ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ ਸਾਡੇ ਸਮੁੱਚੇ ਨਗਰ ਦੀਆਂ ਸੰਗਤਾਂ ਵਾਸਤੇ। ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਰਗ, ਪਿੰਡ ਸੰਗਤ ਕਲਾਂ, ਜ਼ਿਲ੍ਹਾ ਬਠਿੰਡੇ ਦੇ ਵਿੱਚ ਜੋ ਸਾਡੇ ਸਥਿਤ ਹੈ ਪਿੰਡ, ਤੇ ਇੱਥੇ ਅੱਜ ਗੁਰਦੁਆਰਾ ਸਾਹਿਬ ਵਿਖੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਨਵਾਂ ਦਰਬਾਰ ਸਾਹਿਬ ਪਿਛਲੇ 3 ਸਾਲਾਂ ਤੋਂ ਸੇਵਾ ਆਰੰਭ ਹੋਈ ਹੈ ਤੇ ਨਵੇਂ ਦਰਬਾਰ ਸਾਹਿਬ ਦੀ ਸੇਵਾ ਜਿਹੜੀ ਚੱਲੀ ਜਾਂਦੀ ਹੈ, ਬਿਲਡਿੰਗ ਜਿਹੜੀ ਸੰਪੂਰਨ ਹੋ ਚੁੱਕੀ ਹੈ ਤਕਰੀਬਨ। ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਅੱਜ ਨਵਾਂ ਨਿਸ਼ਾਨ ਸਾਹਿਬ ਦਰਬਾਰ ਸਾਹਿਬ ਦੇ ਸਾਹਮਣੇ ਝੁਲਾਇਆ ਗਿਆ। ਇਹ ਨਿਸ਼ਾਨ ਸਾਹਿਬ ਦੀ ਜਿਹੜੀ ਲੰਬਾਈ ਹੈ, 85 ਫੁੱਟ ਲੰਬਾਈ ਹੈ। ਤੇ ਸਾਡੇ ਸਾਰੇ ਹੀ ਨਗਰ ਦੇ ਪਤਵੰਤੇ ਤੇ ਸਾਡੀ ਜਿਹੜੀ ਆ ਸਾਰੀ ਸਮੁੱਚੀ ਮੈਨੇਜਮੈਂਟ ਹੈ, ਬੜਾ ਖੁਸ਼ੀ ਦੇ ਪਲ ਹੈ ਅੱਜ ਸਾਡੇ ਲਈ ਵੀ ਇਹ, ਕਿਉਂਕਿ ਇਹ ਰੋਜ਼ ਕਾਰਜ ਨਹੀਂ ਹੁੰਦੇ ਤੇ ਨਾ ਹੀ ਹਰ ਥਾਂ ਹੁੰਦੇ ਹੈ। ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਨਵਾਂ ਨਿਸ਼ਾਨ ਸਾਹਿਬ ਝੁਲਾਇਆ ਗਿਆ ਹੈ। ਤੇ ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਜੋ ਸਾਡੇ ਪੱਤਰਕਾਰ ਵੀਰ ਸਾਡੇ ਅਜੀਤ ਸਿੰਘ ਜੀ ਮੱਕੜ ਪ੍ਰਧਾਨ, ਉਹ ਪਹੁੰਚੇ ਹੋਏ ਹੈ। ਸੋ ਇਹਦੇ ਰਾਹੀਂ ਅਸੀਂ ਸੁਨੇਹਾ ਦੇਣਾ ਚਾਹੁੰਦੇ ਵੀ ਇਹ ਵਿਸਾਖੀ ਦੇ ਸ਼ੁਭ ਦਿਹਾੜੇ ਦੇ ਉੱਤੇ ਅਸੀਂ ਇਹ ਕਾਰਜ ਜਿਹੜਾ ਸਤਿਗੁਰੂ ਦੀ ਕਿਰਪਾ ਦੇ ਨਾਲ ਸੰਪੂਰਨ ਕਰ ਪਾਏ ਹੈ। ਤੇ ਸਾਰੀਆਂ ਸੰਗਤਾਂ ਨੂੰ ਅਸੀਂ ਬਹੁਤ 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 ਵਧਾਈਆਂ ਦਿੰਦੇ ਹਾਂ। ਬੜੀ ਹੀ ਤਕਨੀਕ ਦੇ ਨਾਲ ਇਹ ਨਿਸ਼ਾਨ ਸਾਹਿਬ ਜਿਹੜਾ ਝੁਲਾਇਆ ਗਿਆ ਹੈ ਤੇ ਸਾਰੇ ਨਗਰ ਦਾ, ਸਾਡੇ ਦਾ, ਸਾਰੇ ਦਾ ਬਹੁਤ ਬਹੁਤ ਵੱਡਾ ਸਹਿਯੋਗ ਹੈ, ਜਿਹਦੇ ਵਿੱਚ ਸਾਰੀ ਸੰਗਤ ਵੱਲੋਂ ਸਹਿਯੋਗ, ਨੌਜਵਾਨਾਂ ਵੱਲੋਂ, ਬੁੱਢਿਆਂ ਬਜ਼ੁਰਗਾਂ ਵੱਲੋਂ ਔਰ ਤਨ ਕਰਕੇ ਤੇ ਮਨ ਕਰਕੇ ਤੇ ਧਨ ਕਰਕੇ ਆਪਣਾ ਦਸਵੰਧ ਜਿਹੜਾ ਭੇਜਣਾ ਕੀਤਾ ਹੈ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ, ਸਮੁੱਚੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।